ਉਹ 25 ਲੱਖ ਰੁਪਏ ਦੇ ਵਿੱਚੋਂ ਹਸਪਤਲ ਵਾਲਿਆਂ ਨੇ ਕਿੰਨੇ ਬਿੱਲ ਬਣਾਤੇ ਅੱਜ ਇਹਦੇ ਕੋਲੇ ਸਿਰਫ 25000 ਰੁਪਏ ਬਚਿਆ ਆ ਗਲੀ ਪਈ ਲਾਤਾ ਪਾਈਪ ਲੱਗੀ ਹੋਈ ਆ ਪਾਈਪ ਤੇ ਰਾਹੀਂ ਇਹਦੇ ਵਿੱਚੋਂ ਗੰਦਗੀ ਨਿਕਲ ਰਹੀ ਆ ਸੱਕ ਕਰਨ ਲਈ ਮਸ਼ੀਨ ਲਾਈ ਸੀ ਉਹ ਵੀ ਉਹਨਾਂ ਨੇ ਲਾ ਲਈ ਉੱਥੇ ਹੀ ਪਰ ਇੱਕ ਵਿਦੇਸ਼ੀ ਬੰਦਾ ਜਿਹੜਾ ਪੇਸ਼ੈਂਟ ਆ ਜਿਹੜਾ ਪੇਸ਼ੈਂਟ ਆ ਉਹਨੂੰ ਉਹਨੂੰ ਵੀ ਲੁੱਟ ਲਿਆ ਕਿ ਟੁਕੜ ਟੁਕੜ ਪੇਸ਼ੈਂਟ ਦੇ ਤਾਂ ਤਰਸ ਕਰਦੇ ਆ ਇੰਨੇ ਕਿ ਤਾਂ ਸ਼ਰਮ ਖਾਂਦੇ ਬੰਦੇ ਆ ਪਰ ਇਨਸਾਨੀਅਤ ਦੇ ਨਾਂ ਤੇ ਇੱਥੇ ਸਭ ਕੁਝ ਮਿੱਟੀ ਹੋ ਜਾਂਦਾ ਜਿੱਥੇ ਪੈਸਾ ਚਾਹੀਦਾ ਨਾ ਪੈਸੇ ਅੱਗੇ ਕੁਝ ਨਹੀਂ ਬਚਦਾ ਕਮਰੇ ਇੰਨੇ ਗੰਦੇ ਕਮਰੇ ਚ ਜਿਹਦਾ 3600 ਰੁਪਿਆ ਰੋਜ਼ ਦਾ ਦਿੰਦਾ ਸੀ ਇਹ ਬੰਦਾ ਉੱਥੇ ਪਿਆ ਸੀ ਤੇ ਉੱਥੇ ਪਿਆ ਇਹ ਆਪਣੇ ਲੱਤ ਗਲਣ ਦਾ ਲੱਤ ਕਟਵਾਉਣ ਦਾ ਜਾਂ ਆਪਣੇ ਮਰਨ ਦਾ ਬਚਾਰਾ ਇੰਤਜ਼ਾਰ ਕਰ ਰਿਹਾ ਸੀ ਆਮੈਂ ਇਨ ਮੁੰਬਈ ਪ੍ਰੈਜ਼ੈਂਟਲੀ ਆ ਜਸ ਕੇਮਿਆ ਸੀ 25 ਡਿਸੰਬਰ I have an accident in my country, Sierra Leone, West Africa. In July 27, I have this accident in my leg, but I came here to do a, to come for a medical, but the hospital I went. It's a fracture? Crack? Yeah, it broke. Two Yeah, uh, two, two, three. I think three side. Three side. Here. Yes. Yes, this, side uh, a, this side or this side this side we yes sir. this side yeah three yes okay ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਅਸੀਂ ਖੜੇ ਆ ਤੁਸੀਂ ਵੀਡੀਓ ਵੀ ਦੇਖ ਕੇ ਸਾਡੇ ਮੂਰੇ ਜਿਹੜੀ ਸ਼ਾਰਟ ਲਾਈ ਸੀ ਅਸੀਂ ਇਹ ਸਾਊਥ ਅਫਰੀਕਾ ਦਾ ਰਹਿਣ ਵਾਲਾ ਵੀਰ ਆ ਬੈਸਟ ਅਫਰੀਕਾ ਦਾ ਸੌਰੀ ਬੈਸਟ ਅਫਰੀਕਾ ਦਾ ਰਹਿਣ ਵਾਲਾ ਇਹ ਵੀਰ ਆ ਇਹਦਾ ਨਾਮ ਹੈਗਾ ਅੰਚੂ ਮਾਨਕ ਕਾਨੂ ਇਹ ਬੈਸਟ ਅਫਰੀਕਾ ਤੋਂ ਇੰਡੀਆ ਬੰਬੇ ਆਇਆ ਆਪਣੇ ਇਲਾਜ ਵਾਸਤੇ 13 ਅਗਸਤ ਨੂੰ ਇਹਦਾ ਐਕਸੀਡੈਂਟ ਹੁੰਦਾ ਇਹਦੀ ਲੱਤ ਤਿੰਨ ਥਾਵਾਂ ਤੋਂ ਫੈਕਚਰ ਹੋ ਜਾਂਦੀ ਟੁੱਟ ਜਾਂਦੀ ਹੈ ਤਾਂ ਇਹ ਉੱਥੇ ਇਲਾਜ ਕਰਾਉਂਦਾ ਉੱਥੇ ਦਾ ਸੀਗਾ ਫਰੀ ਟਾਊਨ ਹਸਪੀਟਲ ਦੇ ਵਿੱਚ ਬੈਸਟ ਅਫਰੀਕਾ ਦੇ ਵਿੱਚ ਟ੍ਰੀਟਮੈਂਟ ਕਰਾਉਂਦਾ ਉੱਥੇ ਦਾ ਟ੍ਰੀਟਮੈਂਟ ਹੁੰਦਾ ਨਹੀਂ ਪ੍ਰੋਪਰ ਤਾਂ ਇਹ ਇੰਡੀਆ Google ਦੇ ਰਾਹੀਂ ਸਰਚ ਕਰਦਾ ਹਸਪੀਟਲ ਤਾਂ Google ਦੇ ਰਾਹੀਂ ਸਰਚ ਕਰਕੇ ਹਸਪੀਟਲ ਦੇ ਸਟਾਫ ਨਾਲ ਗੱਲ ਕਰਦਾ ਹਸਪੀਟਲ ਦੇ ਸਟਾਫ ਦੇ ਨਾਲ ਇਹਦੀ ਗੱਲ ਹੁੰਦੀ ਆ ਵਾਕ ਹਾਟਡ ਹਸਪੀਟਲ ਬੰਬਈ ਉੱਥੇ ਵੀਰ ਦੀ ਗੱਲ ਹੁੰਦੀ ਆ ਫੋਨ ਤੇ ਤਾਂ ਇਹ ਇੰਡੀਆ ਪਹੁੰਚ ਜਾਂਦਾ ਉੱਥੇ ਬੰਬਈ ਪਹੁੰਚ ਜਾਂਦਾ ਵਾਕ ਹਾਟਡ ਹਸਪੀਟਲ ਦੇ ਵਿੱਚ ਪਹੁੰਚ ਜਾਂਦਾ ਉੱਥੇ ਆ ਕੇ ਐਡਮਿਟ ਹੁੰਦਾ ਇਹਦਾ ਟ੍ਰੀਟਮੈਂਟ ਸ਼ੁਰੂ ਹੁੰਦਾ। ਕਰੀਬ 2 ਹਫ਼ਤੇ ਹੋਏ ਨੂੰ ਹਸਪੀਟਲ ਦੇ ਵਿੱਚ ਦਾਖਲ ਰੱਖਦੇ ਆ। ਇਹਦਾ ਇੱਕ ਭਰਾ ਵਾ ਜੁਕੇ ਦੇ ਵਿੱਚ ਰਹਿੰਦਾ ਇੰਗਲੈਂਡ ਦੇ ਵਿੱਚ ਰਹਿੰਦਾ। ਉਹ ਭਰਾ ਤੋਂ ਇਹ ਮਦਦ ਮੰਗਾਉਂਦਾ 25 ਲੱਖ ਰੁਪਈਆ। ਇਹਦਾ ਭਰਾ ਇਹਨੂੰ ਮਨੀ ਦੇਂਦਾ, ਭੇਜ ਦਿੰਦਾ। ਤਾਂ ਉਹ 25 ਲੱਖ ਰੁਪਏ ਦੇ ਵਿੱਚੋਂ ਹਸਪੀਟਲ ਵਾਲਿਆਂ ਨੇ ਕਿੰਨੇ ਬਿੱਲ ਬਣਾਤੇ ਅੱਜ ਇਹਦੇ ਕੋਲੇ ਸਿਰਫ 25000 ਰੁਪਏ ਬਚਿਆ ਜਦੋਂ ਇਹਨੂੰ ਪੰਜਾਬ ਬੰਬੇ ਤੋਂ ਜਾ ਕੇ ਭੈਣ ਹੁਣੀ ਲੈ ਕੇ ਆਏ ਨੇ ਸੰਗੀਤਾ ਭੈਣ ਤੇ ਉਹਦੇ ਹਸਬੰਦ ਦਵਿੰਦਰ ਸਿੰਘ ਤੇ ਨਾਲ ਸਾਡੀ ਭੈਣ ਆ ਨਵਕਿਰਨ ਕੋਰ ਸਾਡੀ ਟੀਮ ਦੀ ਮੈਂਬਰ ਆ ਉਹਦੇ ਐਫਰਟ ਦੇ ਸਦਕਾ ਇਹ ਅੱਜ ਅਪਰਾਲਾ ਹੋ ਸਕਿਆ ਜਿਹੜਾ ਇਹ ਅੰਸ਼ੂਮਨ ਕਾਨ ਨੂੰ ਅੱਜ ਸੁਪਨਿਆਂ ਦੇ ਘਰ ਵਿੱਚ ਬੈਠਾ ਨਜ਼ਰ ਆ ਰਿਹਾ ਤੁਹਾਨੂੰ ਇਹ ਵੀਰ ਨੂੰ ਲੈ ਕੇ ਆਉਣ ਵਾਲੀ ਜਿਹੜੀ ਸੰਗੀਤਾ ਭੈਣ ਆ ਤੇ ਦਵਿੰਦਰ ਸਿੰਘ ਨੇ ਉਹਨਾਂ ਦਾ ਬੇਟਾ ਅੰਸ਼ੂਮਨ ਦਾ ਦੇ ਬ੍ਰਦਰ ਆ ਜਿਹੜੇ ਯੂਕੇ ਦੇ ਵਿੱਚ ਕੰਮ ਕਰਦੇ ਆ ਉਹਨਾਂ ਦੇ ਨਾਲ ਜੌਬ ਕਰਦਾ ਇਹਨਾਂ ਦਾ ਬੇਟਾ ਸੰਗੀਤਾ ਭੈਣ ਦਾ ਔਰ ਸੰਗੀਤਾ ਭੈਣ ਦੀ ਜਿਹੜੀ ਨਣ ਦਾ ਉਹ ਅੰਸ਼ੂਮਨ ਦੀ ਜਿਹੜੀ ਭਾਬੀ ਆ ਉਹਦੀ ਅੱਛੀ ਦੋਸਤ ਆ ਦੇਖੋ ਕਿੱਦਾਂ ਸਬੱਬ ਬਣੇ ਕਿੱਦਾਂ ਲਿੰਕ ਬਣੇ ਤੇ ਅੰਸ਼ੂਮਨਾਂ ਦੇ ਭਰਾ ਨੇ ਉੱਥੋਂ 25 ਲੱਖ ਰੁਪਇਆ ਭੇਜਿਆ ਉਥੇ ਇਲਾਜ ਨਹੀਂ ਹੋਇਆ ਪੈਸੇ ਵੀ ਖਤਮ ਹੋ ਗਏ ਉਹਨੂੰ ਫਿਕਰ ਸੀ ਮੇਰਾ ਭਰਾ ਇੰਡੀਆ ਦੇ ਵਿੱਚ ਫਸਿਆ ਬੈਠਾ ਇਲਾਜ ਵਾਸਤੇ ਉਹਨੇ ਆਪਣੇ ਰਿਸ਼ਤੇਦਾਰਾਂਹੀਂ ਗੱਲ ਕੀਤੀ ਫਿਰ ਉਹਨੇ ਆਪਣੇ EMPLOYEES ਨਾਲ ਗੱਲ ਕੀਤੀ ਫਿਰ ਜਿਹਦੇ ਉਹਨਾਂ ਦੇ EMPLOYEES ਸੀਗੇ ਤੇ ਸੰਗੀਤਾ ਭੈਣ ਦਾ ਬੇਟਾ ਤੇ ਫਿਰ ਉਹ ਆਪਣੀ ਮੰਮੀ ਪਾਪਾ ਨਾਲ ਗੱਲ ਕਰਦਾ ਤੇ ਇਹੇ ਭੈਣ ਸੰਗੀਤਾ ਤੇ ਦਵਿੰਦਰ ਵੀਰਾ ਸਾਡੀ ਨਵਕਰਨ ਭੈਣ ਆ ਜਿਹੜੀ ਉਹਦੇ ਰਾਹੀਂ ਸਾਡੇ ਨਾਲ ਸੰਪਰਕ ਕਰਦੇ ਆ ਅਸੀਂ ਫਿਰ ਹਾਮੀ ਭਰਦੇ ਆ ਵੀ ਬੰਬੇ ਤੋਂ ਸਾਤੋਤ ਲਿਆ ਨਹੀਂ ਹੋਣਾ ਵੀ ਜੇ ਤੁਸੀਂ ਲਿਆ ਮੋ ਜਾ ਕੇ ਤਾਂ ਅਸੀਂ ਕੋਈ ਗੱਲ ਨਹੀਂ ਜੋ ਮਦਦ ਹੋ ਸਕੂਗੀ ਅਸੀਂ ਕਰਾਂਗੇ ਤਾਂ ਫਿਰ ਸੰਗੀਤਾ ਭੈਣ ਤੇ ਦਵਿੰਦਰ ਵੀਰਾ ਜਾਂਦੇ ਆ ਚੰਡੀਗੜ੍ਹ ਤੋਂ ਬੰਬੇ ਉਹ ਚੰਡੀਗੜ੍ਹ ਰਹਿੰਦੇ ਦਵੇ ਸੰਗੀਤਾ ਭੈਣ ਤੇ ਦਵਿੰਦਰ ਜੀ ਤਾਂ ਉਹ ਜਾ ਕੇ ਚੰਡੀਗੜ੍ਹੋਂ ਬਾਇ ਐਰ ਅਨਸ਼ੂਮਨ ਨੂੰ ਹਸਪੀਟਲ ਤੋਂ ਛੁੱਟੀ ਕਰਵਾ ਕੇ ਇੱਥੇ ਲੈ ਕੇ ਆਉਂਦੇ ਹੁੰਦੇ ਆ ਹਸਪੀਟਲ 'ਚ ਛੁੱਟੀ ਨਹੀਂ ਕਰਾਉਂਦੇ ਸਰ ਜੀ ਉਹਨਾਂ ਗੈਸਟ ਹਾਊਸ ਦੇ ਵਿੱਚ ਪਏ ਹੁੰਦੇ ਆ ਅਸ਼ੂਮਨ ਜੀ ਦੋ ਹਫ਼ਤੇ ਉਹਨਾਂ ਨੇ ਹਸਪੀਟਲ ਦੇ ਵਿੱਚ ਰੱਖਿਆ ਜਿਹੜਾ ਵਾਕ ਹਾਰਟਡ ਹਸਪੀਟਲ ਸੀਗਾ ਉਸ ਤੋਂ ਬਾਅਦ ਉਹਨਾਂ ਨੇ ਇਹਨੂੰ ਗੈਸਟ ਹਾਊਸ 'ਚ ਸ਼ਿਫਟ ਕਰਤਾ ਗੈਸਟ ਹਾਊਸ ਵਾਲਾ ਬੰਦਾ ਜਿਹੜਾ ਸੀਗਾ ਉਹ ਇਹਨਾਂ ਤੋਂ ਹਰ ਰੋਜ਼ ਦਾ 3600 ਰੁਪਿਆ ਕਿਰਾਇਆ ਲੈਂਦਾ ਸੀ ਤੇ ਇੱਕ ਹਸਪੀਟਲ ਦੀ ਵਾਕ ਹਾਰਟਡ ਹਸਪੀਟਲ ਦੀ ਨਰਸ ਸਟਾਫ ਸੀ ਜਿਹੜੀ ਭੈਣ ਉਹ ਪੱਟੀ ਕਰਨ ਆਉਂਦੇ ਸੀ ਉੱਥੇ ਇਹਦੇ ਡਰੈਸਿੰਗ ਕਰਨ ਆਉਂਦੇ ਸੀਗੇ ਤੇ 7000 ਰੁਪਿਆ ਉਹ ਰੋਜ਼ ਇਹ ਤੋਂ ਪੱਟੀ ਦਾ ਲੈਂਦੇ ਸੀ ਡਰੈਸਿੰਗ ਦਾ ਲੈਂਦੇ ਸੀ ਹਰ ਰੋਜ਼ ਦਾ 7000 ਰੁਪਿਆ ਪੱਟੀ ਦਾ ਖਰਚਾ ਲਿਆ ਜਾਂਦਾ ਸੀ ਇਹਨਾਂ ਤੋਂ ਤੇ ਉਹ ਪੱਟੀ ਦਾ ਖਰਚਾ ਸੀ ਜਿਹੜਾ 7000 ਰੁਪਿਆ ਸੀ ਤੇ 3600 ਰੁਪਏ ਦਾ ਰਹਿਣ ਦਾ ਕਿਰਾਇਆ ਸੀ ਉੱਥੇ ਖਾਣ ਪੀਣ ਦਾ ਮਿਲਾ ਕੇ ਲਗਭਗ 15000 ਰੁਪਿਆ ਹਰ ਰੋਜ਼ ਦਾ ਇਹਨਾਂ ਦਾ ਲੱਗ ਰਿਹਾ ਸੀ ਉੱਥੇ ਤੇ ਇਹ ਬੰਦਾ ਉੱਥੇ 25 ਲੱਖ ਰੁਪਏ ਚ ਲੁੱਟਿਆ ਗਿਆ ਪੰਜਾਬ ਆਇਆ ਇੰਡੀਆ ਆਇਆ ਸੀ ਸੌਰੀ ਹਿੰਦੁਸਤਾਨ ਚ ਆਇਆ ਸੀ ਇਹ ਭਾਰਤ ਮਾਤਾ ਦੀ ਉਹ ਲਾਡਲਿਆ ਨੇ ਕਿਹਦਾ ਇਹਦੇ ਨਾਲ ਖੇਡ ਖੇਡਿਆ ਕਿੰਡੀ ਸ਼ਰਮ ਦੀ ਗੱਲ ਆ ਵੀ ਅਸੀਂ ਭਾਰਤੀ ਲੋਕ ਅੱਜ ਵਿਦੇਸ਼ੀਆਂ ਨਾਲ ਜ ਨਹੀਂ ਮਦਦ ਕਰਨੀ ਚਾਹੀਦੀ ਸੀ ਜਿਹੜਾ ਲੋੜਵੰਦ ਸੀਗਾ ਵਿਚਾਰਾ ਇਲਾਜ ਲਈ ਇੱਥੇ ਪਹੁੰਚਿਆ ਸੀਗਾ ਬੜੇ ਵਿਸ਼ਵਾਸ ਦੇ ਨਾਲ ਗੂਗਲ ਦੇ ਨਾਲ ਹੀ ਚੈੱਕ ਕਰਕੇ ਡਾਕਟਰਾਂ ਨਾਲ ਸਟਾਫ ਨਾਲ ਗੱਲ ਕਰਕੇ ਬੈਸਟ ਅਫਰੀਕਾ ਤੋਂ ਇੰਡੀਆ ਪਹੁੰਚਦਾ ਬੰਬੇ ਵਰਗੇ ਸ਼ਹਿਰ ਚ ਪਹੁੰਚਦਾ ਤੇ ਉੱਥੇ ਇਹਦੀ ਲੱਤ ਹਜੇ ਉਵੇਂ ਹੀ ਪਈ ਐ ਤਿੰਨ ਥਾਵਾਂ ਤੇ ਟੁੱਟੀ ਹੋਈ ਆ ਹੁਣ ਵੀ ਆ ਗਲੀ ਪਈ ਐ ਲਾਤਾ ਪਾਈਪ ਲੱਗੀ ਹੋਈ ਆ ਪਾਈਪ ਤੇ ਰਾਹੀ ਇਹਦੇ ਵਿੱਚੋਂ ਗੰਦਗੀ ਨਿਕਲ ਰਹੀ ਐ ਸੱਕ ਕਰਨ ਲਈ ਮਸ਼ੀਨ ਲਾਈ ਸੀ ਉਹ ਵੀ ਉਹਨਾਂ ਨੇ ਲਾ ਲਈ ਉੱਥੇ ਹੀ ਤੇ ਆ ਤੁਸੀਂ ਦੇਖੋ ਆ ਸਾਰਾ ਗਲਿਆ ਹੋਇਆ ਉੱਤੇ ਲਫਾਫਾ ਚਾੜਿਆ ਹੋਇਆ ਤੇ ਆ ਹੁਣ ਅਸੀਂ ਡਰੈਸਿੰਗ ਖੋਲੀ ਇਹਨਾਂ ਦੀ ਪੱਟੀ ਖੋਲੀ ਆ ਤੇ ਇਹਦੇ ਵਿੱਚੋਂ ਆ ਹਾਲਾਤ ਬਣੇ ਹੋਏ ਨਿਕਲੇ ਆ ਵਿੱਚੋਂ ਲੱਤੇ ਦੀ ਹਜੇ ਪਤਾ ਨਹੀਂ ਬਚੂਗੀ ਕਿ ਨਹੀਂ ਹੁਣ ਉਹ ਕੀ ਕਹਿੰਦੇ ਸੀਗੇ ਹੁਣ 7 ਲੱਖ ਰੁਪਏ ਮੰਗਦੇ ਸੀ ਇਹਨਾਂ ਤੋਂ 7 ਲੱਖ ਰੁਪਏ ਉਹ ਕਹਿੰਦੇ ਹੋਰ ਲੱਗੂਗਾ ਵੀ ਇਹਦੀ ਸਰਜਰੀ ਕਰਨੀ ਪਊਗੀ ਹੁਣ ਲੱਤ ਦੀ ਤਾਂ 7 ਲੱਖ ਰੁਪਏ ਤਾਂ ਉਹਦੇ ਕੋਲ ਹੈ ਹੀ ਨਹੀਂ ਸੀ ਉਹਦੇ ਕੋਲ ਤਾਂ ਜਿਹੜਾ 25 ਲੱਖ ਰੁਪਏ ਸੀ ਉਹ ਵੀ ਖਤਮ ਹੋ ਗਿਆ ਸੀ ਸਿਰਫ ਇੱਕ 25000 ਰੁਪਿਆ ਇਹਨੇ ਕਿਤੇ ਲੁਕੋ ਕੇ ਅੰਦਰ ਕਿਤੇ ਰੱਖਿਆ ਹੋਇਆ ਸੀਗਾ ਆਪਣੇ ਕੱਪੜਿਆਂ ਦੇ ਵਿੱਚ ਪਾ ਕੇ ਰੱਖਦਾ ਸੀ ਜਿਵੇਂ ਅੰਡਰਵੀਅਰ 'ਚ ਜਾਂ ਕਿਤੇ ਵੀ ਜੇ ਮੈਂ ਵਾਪਸ ਜਾਣਾ ਹੋ ਮੇਰਾ ਕੋਈ ਹੱਲ ਨਹੀਂ ਹੋਊਗਾ ਮੈਂ 25000 ਦੀ ਟਿਕਟ ਠਕਰਾ ਕੇ ਬੈਸਟ ਅਫਰੀਕਾ ਦਾ ਚਲੇ ਜਾਊਂਗਾ ਵਾਪਸ ਤੇ ਕੱਲ ਜਦੋਂ ਭੈਣ ਸੰਗੀਤਾ ਭੈਣ ਤੇ ਦਵਿੰਦਰ ਵੀਰਾ ਲੈ ਕੇ ਆਏ ਇਹਨਾਂ ਨੂੰ ਕੱਲ ਉਦੋਂ ਇਹਨੇ 25000 ਰੁਪਏ ਅੰਦਰੋਂ ਕੱਢ ਕੇ ਲਕੋਇਆ ਹੋਇਆ ਉਹਨਾਂ ਨੂੰ ਦਿੱਤਾ ਵੀ ਇਹ 25000 ਰੁਪਏ ਮੈਂ ਰੈਂਟ ਵਾਸਤੇ ਰੱਖਿਆ ਸੀ ਵਾਪਸ ਜਾਣ ਲਈ ਵੀ ਇਹ ਤੁਸੀਂ ਰੱਖ ਲਓ ਤੁਸੀਂ ਮੈਨੂੰ ਜਹਾਜ਼ ਤੇ ਲੈ ਕੇ ਚੱਲਦੇ ਹੋ ਤੇ ਹਾਲਾਂਕਿ ਸੰਗੀਤਾ ਭੈਣ ਨੇ ਤੇ ਦਵਿੰਦਰ ਜੀ ਨੇ ਕੋਈ ਪੈਸਾ ਨਹੀਂ ਲਿਆ ਇਹਨਾਂ ਤੋਂ ਉਹਨਾਂ ਨੇ ਆਪਦੇ ਕੋਲੋਂ ਟਿਕਟ ਲਈ ਚੰਡੀਗੜ੍ਹੋਂ ਬੰਬੇ ਗਏ ਬੰਬੇ ਤੋਂ ਟਿਕਟਾਂ ਕਰਾ ਕੇ ਨਾਲ ਇਹਨਾਂ ਦੀ ਨਾਲੇ ਆਪਦੀ ਇੱਥੇ ਸੁਪਨਿਆਂ ਦੇ ਘਰ ਲੈ ਕੇ ਆਏ ਨੇ ਰਾਤ ਨੂੰ ਕਰੀਬ 10-11 ਵਜੇ ਸਾਡੇ ਕੋਲੇ ਪਹੁੰਚੇ ਇੱਥੇ ਤੇ ਅੱਜ ਤੁਸੀਂ ਦੇਖੋ ਕਿੰਦਾਂ ਦੇ ਹਾਲਾਤ ਨੇ ਸਾਡਾ ਸਮਾਜ ਕਿਦਾਂ ਦਾ ਹੋ ਰਿਹਾ ਬੰਬੇ ਵਰਗੇ ਸ਼ਹਿਰ ਦੇ ਵਿੱਚ ਤਾਂ ਪਹਿਲਾਂ ਵੀ ਸੁਣਦੇ ਸੀਗੇ ਵੀ ਐਸਾ ਕੁਝ ਹੁੰਦਾ ਉੱਥੇ ਚੋਰ ਬਹੁਤ ਨੇ ਉੱਥੇ ਠੱਗ ਬਹੁਤ ਨੇ ਜਿਹੜੇ ਲੁੱਟ ਲੈਂਦੇ ਆ ਗਿਆ ਨੂੰ ਪਰ ਇੱਕ ਵਿਦੇਸ਼ੀ ਬੰਦਾ ਜਿਹੜਾ ਪੇਸ਼ੈਂਟ ਆ ਜਿਹੜਾ ਪੇਸ਼ੈਂਟ ਆ ਉਹਨੂੰ ਉਹਨੂੰ ਵੀ ਲੁੱਟ ਲਿਆ ਕਟੋ-ਕਟ ਪੇਸ਼ੈਂਟ ਤੇ ਦਾ ਤਰਸ ਕਰਦੇ ਯਾਰ ਇੰਨੀ ਕੀ ਤਾਂ ਸ਼ਰਮ ਖਾਂਦੇ ਬੰਦੇ ਯਾਰ ਪਰ ਇਨਸਾਨੀਅਤ ਦੇ ਨਾਂ ਤੇ ਇੱਥੇ ਸਭ ਕੁਝ ਮਿੱਟੀ ਹੋ ਜਾਂਦਾ ਜਿੱਥੇ ਪੈਸਾ ਚਾਹੀਦਾ ਨਾ ਪੈਸੇ ਅੱਗੇ ਕੁਝ ਨਹੀਂ ਬਚਦਾ ਇਹਦੀਆਂ ਤਿੰਨ ਬੇਟੀਆਂ ਵਾਂ ਇਹਦੀ ਵਾਈਫ ਵੀ ਹੈਗੀ ਉੱਥੇ ਹੈ ਨਾ ਤੇ ਇਹ ਵੀਰ ਸਿਓਰਾ ਲਿਓਨੀ ਨਾਂ ਦੇ ਕਿਸੇ ਕਸਬੇ 'ਚ ਉੱਥੇ ਬੈਸਟ ਅਫਰੀਕਾ ਦੇ ਵਿੱਚ ਰਹਿੰਦਾ ਸਿਓਰਾ ਲਿਓਨੀ ਨਾਂ ਤੇ ਤੇ ਉੱਥੇ ਰਹਿੰਦਾ ਮਾਪੇ ਵੀ ਇਹਦੇ ਉੱਥੇ ਆ ਜਿੰਦਾ ਨੇ ਮਮੀ ਪਾਪਾ ਵੀ ਇਹਦੇ ਹੈਗੇ ਨੇ ਭਰਾ ਇਹਦਾ ਜੁਕੇ ਰਹਿੰਦਾ ਸਾਰੇ ਪੈਸੇ ਉਹਨੇ ਭੇਜੇ ਨੂੰ ਤੇ ਅੱਜ ਇਹ ਵੀਰ ਸੁਪਨਿਆਂ ਦੇ ਘਰ ਪਹੁੰਚ ਗਿਆ ਇੱਥੇ ਆਪਣੇ ਕੋਲੇ ਤੇ ਵਾਹਿਗੁਰੂ ਕਿਰਪਾ ਕਰਨ ਅੰਸ਼ੂ ਮਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਇੱਥੇ ਹੁਣ ਸ਼ੁਰੂ ਹੋਵੇ ਤੇ ਇਹਦੀ ਲੱਤ ਕਿਸੇ ਤਰੀਕੇ ਬਚ ਜAVE ਅਸੀਂ ਪੂਰੀ 100% ਕੋਸ਼ਿਸ਼ ਕਰਾਂਗੇ ਵੀ ਇਹ ਵੀਰ ਦੀ ਲੱਤ ਆ ਜਿਹੜੀ ਉਹ ਬਚ ਜAVE ਕਿਉਂਕਿ 7 ਲੱਖ ਰੁਪਏ ਪਤਾ ਨਹੀਂ ਉਹ ਕਾਹਦਾ ਮੰਗਦੇ ਸੀਗੇ ਵੀ ਇਹਨੂੰ ਡੁੱਟਣਦੇ ਹੋਏ ਹੋਏ ਸੀਗੇ ਹੁਣ ਇਹਦੀ ਪਹਿਲਾਂ ਤਾਂ ਡ्रेसਿੰਗ ਕਰ ਕਰਕੇ ਸਾਫ਼ ਕਰਕੇ ਪਹਿਲਾਂ ਤਾਂ ਇਹਨੂੰ ਜ਼ਖਮ ਨੂੰ ਸਿਕਾਉਣ ਦੀ ਲੋੜ ਆ ਨਾ ਫਿਰ ਜਿਹੜੀ ਇਹਦੀ ਐਕਸ-ਰੇ ਕਰਾ ਐਕਸ-ਰੇ ਹੋ ਗਿਆ ਜੀ ਇਹਦਾ ਹਾਂਜੀ ਡਾਕਟਰ ਸਾਹਿਬ ਤੇ ਸਾਡੇ ਡਾਕਟਰ ਹੈਪੀ ਜੀ ਨੇ ਵੀ ਇਹਨਾਂ ਤੋਂ ਆਪਾਂ ਸਾਰੀ ਡਿਟੇਲ ਲੈਣੀ ਹੈ ਡਾਕਟਰ ਸਾਹਿਬ ਕੀ ਹੋਇਆ ਸੀ ਇਹਨਾਂ ਨੂੰ ਨਵੰਬਰ ਦਾ 13 ਉਸ 2024 ਚ ਐਕਸੀਡੈਂਟ ਕਰਕੇ ਆ ਬੌਨ ਟੁੱਟੇ ਸੀ ਜਿੱਥੇ ਇੱਥੇ ਇੱਕ ਇੰਪਲਾਂਟ ਪਾਇਆ ਗਿਆ ਸੀ ਇੱਕ ਇੱਥੇ ਇੰਪਲਾਂਟ ਪਾਇਆ ਗਿਆ ਸੀ ਕਿਥੋਂ ਟੁੱਟੀ ਹੋਈ ਆ ਦੋ ਥਾਵਾਂ ਤੋਂ ਆ ਜਗ੍ਹਾ ਤੋਂ ਇੱਕ ਆਇਆ ਹੈ ਹਾਂ ਤਿੰਨ ਚਾਰ ਥਾਵਾਂ ਤੋਂ ਟੁੱਟੀ ਹੋਈ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਫੀਵਰ ਆਣ ਲੱਗਿਆ ਚਾਰ ਤੋਂ ਪੰਜ ਹਫ਼ਤਿਆਂ ਬਾਅਦ ਜਿਸ ਦੇ ਕਰਕੇ ਉਹਨਾਂ ਨੇ ਆ ਇੰਪਲਾਂਟ ਕੱਢਤਾ ਸੀ ਇੱਥੋਂ ਪਾਸ ਆਣ ਲੱਗ ਗਈ ਇਹ ਇੰਪਲਾਂਟ ਕੱਢਤਾ ਉਹਨਾਂ ਨੇ ਹੂੰ ਇਹ ਇੰਪਲਾਂਟ ਕੱ ਮੁੰਬਈ ਉੱਥੇ ਨਾਲ ਦੀ ਡਰੈਸਿੰਗ ਹੋਈ ਹੈ ਉਹਨੇ ਉਹਨੇ ਬੈਕ ਮਸ਼ੀਨ ਲਾਈ ਹੈ ਕਿ ਪਾਸ ਨੂੰ ਬਾਹਰ ਕੱਢਣ ਲਈ ਤੇ ਹੁਣ ਜਦੋਂ ਆਪਣੇ ਕੋਲ ਆਇਆ ਤਾਂ ਨਾ ਬੈਕ ਮਸ਼ੀਨ ਹੈ ਹੁਣ ਤੇ ਆਹ ਐਕਸਰੇ ਹੁਣ ਤੁਸੀਂ ਦੇਖੋ ਜੀ ਵੀਰ ਦੀ ਇੱਕ ਤਾਂ ਆਹ ਦੋ ਥਾਵਾਂ ਤੁਹਾਡੀ ਟੁੱਟੀ ਹੋਈ ਹੈ ਨਾ ਤੇ ਆਹ ਹੱਡੀਆਂ ਦੋਨੋਂ ਹੀ ਟੁੱਟੀਆਂ ਹੋਈਆਂ ਆ ਵੀ ਹੱਡੀ ਟੁੱਟੀ ਹੋਈ ਆ ਵੀ ਟੁੱਟੀ ਹੋਈ ਆ ਮਤਲਬ ਚਾਰ ਟੁੱਟੇ ਹੱਡੀਆਂ ਦੇ ਹੋਏ ਹੋਏ ਆ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਆਹ ਪਲਾਟਰ ਉਹਨੇ ਕੱਢਤਾ ਜਦੋਂ ਇਨਫੈਕਸ਼ਨ ਜ਼ਿਆਦਾ ਹੋ ਗਈ ਇਹਨਾਂ ਕੋਈ ਰਿਕਾਰਡ ਆ ਜਿਹੜਾ ਉਹ ਹਸਪਤਾਲ ਦੀ ਫਾਈਲ ਆ ਜੀ ਸਰ ਹਾਂਜੀ ਫਾਈਲ ਹੈ ਜੀ ਇਹ ਹਸਪਤਾਲ ਦੀ ਫਾਈਲ ਆ ਜੀ ਆ ਹਸਪਤਾਲ ਆ ਜੀ ਸ਼ਾਇਦ ਮੈਨੂੰ ਬੋਲਣ ਚ ਸਹੀ ਤਰੀਕੇ ਨਾਲ ਨਾਮ ਬੋਲਿਆ ਗਿਆ ਹੋਵੇ ਵਾਕ ਵਾਕ ਹਾਰਡਟ ਹਸਪਤਾਲ ਆ ਜੀ ਨਿਊ ਏਜ ਲਾਈਫ ਵਿਨਸ ਤੇ ਇਹ ਹਸਪਤਾਲ ਦਾ ਨਾਮ ਜਿਨ੍ਹਾਂ ਨੇ 25 ਲੱਖ ਰੁਪਏ ਵਿਨ ਕਰ ਲਿਆ ਲਾਈਫ ਤਾਂ ਵਿਨ ਨਹੀਂ ਹੋਈਗੀ ਲਾਈਫ ਤਾਂ ਨਹੀਂ ਜਿੱਤੀ ਉਹਨਾਂ ਨੇ ਇਸ ਬੰਦੇ ਦਾ 25 ਲੱਖ ਰੁਪਏ ਖਾ ਲਿਆ ਉਹਨਾਂ ਨੇ ਤੇ ਇਸ ਹਸਪਤਾਲ ਦੇ ਵਿੱਚ ਇੱਕ ਦੋ ਹਫ਼ਤੇ ਹਸਪਤਾਲ ਚ ਰਹਿਂਦਾ ਤੇ ਬਾਕੀ ਜਿਹੜੇ ਦਿਨ ਆ ਉਹ ਇਹ ਗੈਸਟ ਹਾਊਸ ਦੇ ਵਿੱਚ ਬਤੀਤ ਕਰਦਾ ਆ ਜਿਹੜੇ ਉਹਨਾਂ ਨੇ ਇਹਨਾਂ ਦੇ ਬਲੱਡ ਦੇ ਟੈਸਟ ਕਰਿਤੇ ਹੋਏ ਆ ਇਹ ਸਾਰੇ ਉਹ ਟੈਸਟ ਦੀਆਂ ਰਿਪੋਰਟਾਂ ਵੱਧ ਤੋਂ ਵੱਧ ਦੇ 5-7000 ਰੁਪਏ ਦੇ ਟੈਸਟ ਹੋਣਗੇ ਸਾਰੇ ਦੇ ਸਾਰੇ ਜੇ ਆਪਾਂ ਲੈਬ ਤੋਂ ਆਪਾਂ ਟੈਸਟ ਕਰਵਾਉਨੇ ਆ ਤਾਂ ਬਲੱਡ ਦੇ ਟੈਸਟ ਸੈਂਪਲ ਨੇ ਕੋਈ ਇਹਨਾਂ ਦੀ ਐਮ ਆਰ ਆਈ ਆ ਕੁਝ ਇਸ ਦਾ ਮੈਜਰ ਕੁਝ ਨਹੀਂ ਕੀਤਾ ਉਹਨਾਂ ਨੇ ਹਨਾ ਨਹੀਂ ਜੀ ਬੜਾ ਮਹਿੰਗਾ ਟੈਸਟ ਹੋਵੇ ਕੋਈ ਨਹੀਂ ਹੋਇਆ ਤਾਂ ਬਸ ਐਸੇ ਹੀ ਦ ਨਾਰਮਲ ਟੈਸਟ ਹੋਇਆ ਦੇਖੋ ਜਾਂ ਤੱਕ ਕੋਈ ਮੇਜਰ ਸਰਜਰੀ ਹੋਈ ਹੋਵੇ ਵੱਡੀ ਕੋਈ ਤਾਂ ਵੀ ਕਹੀਏ ਕੋਈ ਸਰਜਰੀ ਕੀਤੀ ਹੋਵੇ ਉਹ ਵੀ ਉਮੀ ਹੈ ਬਸ ਸਿਰਫ ਇੱਕ ਪੈਚ ਵਾਲੀ ਮਸ਼ੀਨ ਲਾਈ ਸੀ ਜਿਹੜੀ ਆ ਮਸ਼ੀਨ ਲੱਗੀ ਹੋਈ ਹੈ ਨਾ ਇਹ ਰੈਂਟ ਤੇ ਮਿਲਦੀ ਆ ਮਸ਼ੀਨ ਕਿਰਾਏ ਤੇ ਉਹ ਵੀ ਜਿੱਦਣੇ ਇੱਥੇ ਆਇਆ ਵਾਪਸ ਉਹ ਵੀ ਲਾ ਲਈ ਉਹਨਾਂ ਨੇ ਮਸ਼ੀਨ ਉੱਥੇ ਹੀ ਇਹਦੇ ਕੀ ਕਰਦੀ ਆ ਮਸ਼ੀਨ ਅੰਦਰੋਂ ਸੱਕ ਕਰਦੀ ਆ ਖਿੱਚਦੀ ਆ ਜਿਹੜੀ ਅੰਦਰ ਪਾਸ ਹੁੰਦੀ ਆ ਉਹਨੂੰ ਬਾਹਰ ਕੱਢੀ ਜਾਂਦੇ ਖਿੱਚ-ਖਿੱਚ ਕੇ ਉਹ ਮਸ਼ੀਨ 'ਚ ਦੱਬਾ ਜਾਂਦਾ ਭਰ ਜਾਂਦਾ ਫਿਰ ਉਹਨੂੰ ਖਾਲੀ ਕਰ ਦਿੰਦੇ ਆ ਫਿਰ ਦੁਬਾਰਾ ਉਹ ਕੰਮ ਕਰੀ ਜਾਂਦੇ ਉਹ ਇੱਥੇ ਵੀ ਸਾਡੇ ਰੈਂਟ ਤੇ ਹਸਪਤਾਲਾਂ 'ਚ ਵੱਡਿਆਂ ਦੇ ਵਿੱਚ ਤੇ ਉਹ ਮਸ਼ੀਨ ਲਾਈ ਹੋਈ ਸੀ ਤੇ ਇੰਨੇ ਦੇ ਵਿੱਚ ਹੀ ਉਹਨਾਂ ਨੇ 25 ਲੱਖ ਰੁਪਈਆ ਦਾ ਮਿੱਟੀ ਕਰਤਾ 25 ਲੱਖ ਦੇ ਵਿੱਚੋਂ ਸਿਰਫ 25000 ਰੁਪਈਆ ਬਚਿਆ ਇਸ ਬੰਦੇ ਕੋਲੇ ਤੇ ਕੱਲ ਰਾਤ ਜਦੋਂ ਸੰਗੀਤਾ ਭੈਣ ਤੇ ਦਵਿੰਦਰ ਵੀਰਾ ਲੈ ਕੇ ਆਏ ਨੇ ਤੇ ਇਸ ਵੀਰ ਦੀ ਮਤਲਬ ਜੇਬ ਦੇ ਵਿੱਚ ਸਿਰਫ ਉਹ 25000 ਰੁਪਈਆ ਸੀ ਤੇ ਡਾਕਟਰ ਸਾਹਿਬ ਇਹਨਾਂ ਦਾ ਮਤਲਬ ਜਿਵੇਂ ਟ੍ਰੀਟਮੈਂਟ ਤੁਸੀਂ ਦੱਸਦੇ ਹੋ ਕੋਈ ਹੋਰ ਉਹਨਾਂ ਨੇ ਕੋਈ ਕਿੱਥੇ ਆਏ ਤੋਂ ਸਰਜਰੀ ਕੀਤੀ ਕੋਈ ਇਹਨਾਂ ਦੀ ਸਰਜਰੀ ਇੱਥੇ ਕੋਈ ਨਹੀਂ ਹੋਈ ਹੈ ਬਸ ਉਹਨਾਂ ਨੇ ਸਫਾਈ ਕੀਤੀ ਹੈ ਤੇ ਮਸ਼ੀਨ ਲਾਈ ਹੈ ਜੀ ਮਸ਼ੀਨ ਲਾਈ ਹੈ ਬਸ ਹਾਂ ਜੀ ਹੋਰ ਕੋਈ ਉਹਨਾਂ ਕੋਈ ਰਿਕਾਰਡ ਨਹੀਂ ਹੈਗਾ ਵੀ ਇਹਨਾਂ ਨੇ ਸਰਜਰੀ ਕੀਤੀ ਹੋਵੇ ਜੀ ਸਰਜਰੀ ਕੋਈ ਨਹੀਂ ਕੋਈ ਕੀਤੀ ਸਰਜਰੀ ਉਹ ਪਹਿਲੀ ਉਹਨਾਂ ਨੇ ਇੰਪਲਾਂਟ ਕੱਢ ਕੇ ਭੇਜਿਆ ਸੀਗਾ ਉਹਤੇ ਬੈਸਟ ਫਰੀਕਾ ਦੇ ਵਿੱਚ ਬੈਸਟ ਫਰੀਕ ਹਾਂ ਜੀ ਓਕੇ ਤੇ ਦੇਖੋ ਕਿ ਡਾਕਟਰ ਸਾਹਿਬ ਵੀ ਸਾਡੇ ਦੱਸ ਦਿੰਦੇ ਨੇ ਵੀ ਇੱਥੇ ਆਏ ਆਂ ਵੀ ਕੋਈ ਸਰਜਰੀ ਨਹੀਂ ਹੋਈ ਇਦਾਂ ਦੀ ਜਿਹਦੇ ਨਾਲ ਆਪਾਂ ਨੂੰ ਇਦਾਂ ਲੱਗ ਸਕੇ ਵੀ ਹਾਂ ਇਹਨਾਂ ਦਾ ਕੋਈ ਵੱਡਾ ਆਪਰੇਟ ਹੋਇਆ ਵਾ ਤੇ ਪਰ ਹੁਣ ਹੁਣ ਤੁਸੀਂ ਸਾਰੇ ਅਰਦਾਸ ਕਰਿਓ ਦੁਆ ਕਰਿਓ ਕੋਈ ਅਸੀਸ ਦਿਓ ਵਿਦੇਸ਼ੀ ਆ ਵੀਰ ਪੰਜਾਬ ਦੀ ਧਰਤੀ ਤੇ ਪਹੁੰਚ ਗਿਆ ਤੇ ਸੁਪਨਿਆਂ ਦੇ ਘਰ ਪਹੁੰਚ ਗਿਆ ਇਸ ਟਾਈਮ ਹਨਾ ਤੇ ਇੱਥੇ ਸੁਪਨਿਆਂ ਦੇ ਹਸਪਤਾਲ ਵਿੱਚ ਦਾਖਲਾ ਤੇ ਇੱਥੋਂ ਇਹ ਬਾਈ ਠੀਕ ਇੱਕ ਤਾਂ ਲੈਂਗੁਏਜ ਬਾਰਡਨ ਆ ਨਾ ਮੈਨੂੰ ਅੰਗਰੇਜ਼ੀ ਵਾਲੀ ਆਉਂਦੀ ਨਹੀਂ ਪੜਨੀ ਨਹੀਂ ਬੋਲਣੀ ਨਹੀਂ ਆਉਂਦੀ ਕਿ ਤੇ ਬਾਈ ਅੰਗਰੇਜ਼ੀ ਚ ਬੋਲਦਾ ਜ਼ਿਆਦਾ

ਨੋ ਨੋ ਪ੍ਰੋਬਲਮ ਬਰੋ ওকে ਥੈਂਕ ਯੂ so much ਔਰ ਕਾਲ ਫੈਮਿਲੀ ਇਹਨੇ ਫੋਨ ਦਿਓ ਕਿੱਥੇ ਦਾ ਇਹਦੇ ਕੋਲੇ ਇੱਕ ਫੋਨ ਸੀਗਾ ਜੀ ਇਹ ਉਹ ਫੋਨ ਤੋਂ ਆਪਣੀਆਂ ਬੇਟੀਆਂ ਦੇ ਨਾਲ ਗੱਲ ਕਰਦਾ ਆਪਣੀ ਵਾਈਫ ਦੇ ਨਾਲ ਵੀ ਗੱਲ ਕਰ ਲੈਂਦਾ ਰੋਜ਼ ਉਹ ਵੀ ਵਿਚਾਰੇ ਇਹਨੂੰ ਵਾਪਸ ਸੱਦ ਰਹੇ ਆ ਉਹ ਵੀ ਕਹਿ ਰਹੇ ਆ ਵੀ ਤੂੰ ਵਾਪਸ ਆ ਜਾ ਮੁੰਡਿਆ ਇੱਥੇ ਨਾ ਹੁਣ ਤੁਸੀਂ ਸੋਚ ਕੇ ਦੇਖੋ ਵੀ ਸਾਰਾ ਪੈਸਾ ਵੀ ਖਰਾਬ ਕਰ ਲਿਆ ਤੇ ਕੋਲੇ ਟਿਕਟ ਜੋਗੇ ਪੈਸੇ ਰਹਿ ਗਏ ਆ ਹੁਣ ਇਹ ਵਿਚਾਰਾ ਵਾਪਸ ਜਾਣ ਜੋਗਾ ਵੀ ਨਹੀਂ ਉੱਥੇ ਪਿਆ ਬਸ ਇੱਕ ਰਿਕੁਐਸਟ ਕਰ ਰਿਹਾ ਸੀ ਵੀ ਮੇਰਾ ਕਿਸੇ ਤਰੀਕੇ ਟਰੀਟਮੈਂਟ ਕਰਵਾ ਦੋ ਤੇ ਉਹ ਸਾਰੀਆਂ ਵੀਡੀਓ ਅਸੀਂ ਇਸ ਵੀਡੀਓ ਦੇ ਨਾਲ ਜੋੜੀਆਂ ਹੋਈਆਂ ਵਾ ਤੁਸੀਂ ਸਾਰੇ ਪੂਰੀ ਵੀਡੀਓ ਜ਼ਰੂਰ ਦੇਖਿਓ ਇਸ ਤੋਂ ਬਾਅਦ ਵਿੱਚ ਜਿਹੜੀਆਂ ਵੀਰੇ ਨਾਲ ਗੱਲਾਂ ਹੋਈਆਂ ਸੀ ਉੱਥੇ ਜਾਂ ਜਿਹੜੀਆਂ ਨੇ ਵੀਰੇ ਨੇ ਸਾਨੂੰ ਵੀਡੀਓ ਭੇਜੀਆਂ ਸੀਗੀਆਂ ਜਾਂ ਜਿਹੜੀ ਉੱਥੇ ਹਾਲਾਤ ਸੀ ਵੀਰੇ ਦੇ ਉਹ ਸਾਰੇ ਪੂਰੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਨਜ਼ਰ ਆਉਣਗੇ ਤੇ ਹੁਣ Yeah. So I'm here. Yeah, I'm here with them. They are. They are so. They are so nice with me. They are okay. I think. Oh, that's good. good. Yeah. That's really really good. Namaste. So what's what's going on? Hi. Hi. How are you? Yeah, not so bad. Thank you. Yeah. No, don't worry. Oh, Tension. Oh, so oh, I am okay. uh, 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 try to treatment best treatment in the charity. I help her in the God. Uh -huh. mm -hmm. That was when she said, "I'm put uh, Priyanka the the hospital in Mumbai." So, but uh -huh. where the, doc the doctor Bombay be for can take care of me? But since Sunday go come, then go come pull her out for cleaner, but unable to cleaner now and just open her first. You okay, understand? for like uh, for, for for it to get like, like air. Yeah, a bit of air. yeah, exactly. Okay, Priyanka's sister is my sister Priyanka. You called to Mumbai. Okay. Okay. तो mm, okay. so, okay. don't worry, I am try my team hospital. The, Hi team. Hi team. <laughs> uh, I'm fine. Thank you all so very much. Don't worry. No worry. Hey, because we video call here. Eh? I did with the angel there. Because yesterday I'm be hold me phone so. I not be able to use my phone. So, then try for call for clarify let me go with the extra mile. Yeah, I do appreciate Don't I worry. Don't... Okay, any call the... time call me, anytime this number call and I call you, yeah? Yeah. information, oh, you are broke. Okay, okay. Yeah? Then call you at any time. What's your name? Gurpreet. Yeah, what's your name? Gurpreet. Okay. Oh, Gurpreet, okay. I okay, will oh, yeah. save that now.

ਵੀ ਇਸਾ ਭਰਾ ਦੇ ਨਾਲ ਕਮਿਊਨੀਕੇਸ਼ਨ ਗੈਪ ਆ ਜਿਹੜਾ ਉਹਨੂੰ ਵੀ ਅਸੀਂ ਕਿਸੇ ਤਰੀਕੇ ਘਟਾਈਏ ਇਹਨਾ ਜਿੰਨੀਆਂ ਗੱਲਾਂ ਇਹਨੂੰ ਪੰਜਾਬੀ ਸਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ ਵੀ ਅਸੀਂ ਇਹਦੀ ਅੰਗਰੇਜ਼ੀ ਬੋਲ ਰਹੇ ਹਾਂ ਤੇ ਇਹ ਵੀ ਸਾਡੀ ਭਾਸ਼ਾ ਬੋਲੇ ਹਨ ਤੇ ਬਾਕੀ ਟਰੀਟਮੈਂਟ ਲਈ ਤਾਂ ਵਾਹਿਗੁਰੂ ਕਿਰਪਾ ਕਰਨ ਸੱਚੇ ਪਾਸ਼ਾਏ ਪਰਦੇਸੀ ਦੀ ਲੱਤ ਠੀਕ ਹੋ ਜਾਵੇ ਤੇ ਆਪਣੇ ਬੱਚਿਆਂ ਦੇ ਵਿੱਚ ਵਾਪਸ ਜਾਵੇ ਘਰੇ ਤਿੰਨ ਬੇਟੀਆਂ ਮਹਿਦੀਆਂ ਪਰ ਇੰਡੀਆ ਦੇ ਵਿੱਚ ਹੁੰਦਾ ਤਾਂ ਆਪਾਂ ਇਹਨੂੰ ਬੜਾ ਤਰਸੀਦਾ ਵਿਚਾਰੇ ਦੇ ਤਿੰਨ ਬੇਟੀਆਂ ਮਤਲਬ ਉੱਥੇ ਵਿਚਾਰਾ ਨਹੀਂ ਹੁੰਦਾ ਤਿੰਨ ਬੇਟੀਆਂ ਵਾਲਾ ਉੱਥੇ ਬੇਟੀਆਂ ਨੂੰ ਤੇ ਬੇਟਿਆਂ ਨੂੰ ਬਰਾਬਰੀ ਸਮਝਿਆ ਜਾਂਦਾ ਚਾਹੇ ਉਹ ਕੰਟਰੀਆਂ ਸਾਡੇ ਤੋਂ ਪਿੱਛੇ ਨੇ ਪਰ ਸਾਡੇ ਇੱਥੇ ਜਦੋਂ ਬੇਟੀ ਦਾ ਨਾਂ ਲੈਨੇ ਆ ਉੱਥੇ ਬੰਦੇ ਦਾ ਮੂੰਹ ਇਦਾਂ ਦਾ ਹੋ ਜਾਂਦਾ ਅਫਸੋਸ ਵਾਲਾ ਵੀਰ ਤਾਂ ਵਿਚਾਰੇ ਦੇ ਤਿੰਨ ਬੇਟੀਆਂ ਵੀ ਆ ਪਰ ਇਸ ਬੰਦੇ ਲਈ ਸਿਰਫ ਇੰਨੀ ਅਰਦਾਸ ਦੀ ਲੋੜ ਆ ਇੰਨੀ ਦੁਆ ਦੀ ਲੋੜ ਆ ਵੀ ਇਹ ਠੀਕ ਹੋ ਕੇ ਜਾਵੇ ਵਾਪਸ ਆਪਣੇ ਵਾਸਤੇ ਵੀ ਇੱਕ ਮਾਣ ਵਾਲੀ ਗੱਲ ਹੋਊਗੀ ਕਿਉਂਕਿ ਜਿੰਨੀ ਆਪਾਂ ਇੱਥੇ ਆਏ ਨਾ ਇਹਦੇ ਨਾਲ ਮਾੜਾ ਕੀਤਾ ਵਾ ਉਦੀ ਪਰਪਾਈ ਇਹੀ ਹੈ ਵੀ ਜੇ ਇਥੋਂ ਠੀਕ ਹੋ ਕੇ ਜਾਵੇ ਤਾਂ ਹੀ ਸਾਡੀ ਇੱਜ਼ਤ ਆ ਜਿਹੜੀ ਉਹ ਵਾਪਸ ਬਚਦੀ ਹੈ ਨਹੀਂ ਤਾਂ ਇਹ ਬੰਦੇ ਦਾ ਐਕਸਪੀਰੀਅੰਸ ਜਿਹੜਾ ਇੰਡੀਆ ਦੇ ਨਾਲ ਰਿਹਾ ਇੱਥੇ ਭਾਰਤ ਦੇ ਨਾਲ ਰਿਹਾ ਹੈ ਦਾ ਐਕਸਪੀਰੀਅੰਸ ਉਹ ਬੜਾ ਮਾੜਾ ਰਿਹਾ ਸ਼ਾਇਦ ਇਹ ਜ਼ਿੰਦਗੀ 'ਚ ਕਦੇ ਇੰਡੀਆ ਵੱਲ ਨੂੰ ਮੂੰਹ ਨਾ ਕਰੇ ਤੇ ਇਹ ਕਦੇ ਵੀ ਕਿਸੇ ਨੂੰ ਰეკਮੈਂਡ ਵੀ ਨਹੀਂ ਕਰੂਗਾ ਵੀ ਤੁਸੀਂ ਇੰਡੀਆ ਜਾਇਓ ਟ੍ਰੀਟਮੈਂਟ ਲਈ ਤਾਂ ਖਾਸ ਕਰਕੇ ਨੀ ਜਾਣ ਨੂੰ ਇਹ ਕਹੂਗਾ ਵੀ ਉੱਥੇ ਤਾਂ ਲੁੱਟ ਲੈਂਦੇ ਲੋਕ ਹੈ ਨਾ ਪਰ ਇਥੋਂ ਇਹ ਇੱਕ ਚੰਗਾ ਸਨੇਹਾ ਲੈ ਕੇ ਜਾਵੇ ਇਤੋ ਚੰਗੀਆਂ ਜਿਆਦਾ ਲੈ ਕੇ ਜਾਵੇ ਕਿ ਪਲੀਜ਼ ਸਾਰੇ ਅਰਦਾਸ ਕਰਿਓ ਬਾਬਾ ਜੀ ਸਾਨੂੰ ਸਮੱਤ ਬੁੱਧੀ ਵਕਸ਼ਣ ਸਾਡੀ ਟੀਮ ਨੂੰ ਸਮੱਤ ਬੁੱਧੀ ਵਕਸ਼ਣ ਹਿੰਮਤ ਵਕਸ਼ਣ ਅਸੀਂ ਇਸ ਪਰਦੇਸੀ ਵੀਰ ਦੀ ਮਦਦ ਕਰ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਇਹ ਹਾਓ ਆਯੂ ਅਮ ਦੀ ਐਕਸੀਡੈਂਟ ਟੂ ਬੀ ਸਟਾਰਟ ਵਿਦ ਆਈ ਕਮ ਫਰਮ ਸੇਰਾਲੀਓਨ ਬਟ ਨਾਟ ਸਾਊਥ ਅਫਰੀਕਾ ਇਜ਼ ਵੈਸਟ ਅਫਰੀਕਾ ਸੇਰਾਲੀਓਨ ਯੈਸ ਵੀ ਡੋਨਟ ਹੈਵ ਅਮ ਆਈ ਹੈਵ ਥਿਸ ਐਕਸੀਡੈਂਟ ਸਿንስ ਜੁਲਾਈ July twenty seven in my country Sierra but I try to um, mend this accident. I don't have finances to do that, so I have a, uh, some of my relatives who assist me to come to Mumbai. So they assist me for the flight and came. I went to the because one of my brother googled this hospital on the on the, the website. Nobody hospital called them and tell her about my leg. So we booked a flight. I came since the 14th of December, I came in Mumbai. So the hospital arranged taxi for me, picked me up in the airport direct to the hospital. So I spent almost two weeks in the hospital. But the funding is my problem. They called for two months, finance, finance, finance. I don't I can't afford them anymore. So I decided to move from the hospital. The hospital tried to find a cheap guest house for me around. So I went to the guest house. Still I'm, I'm in the guest house, spend still money. I even have some debt in the guest house. I don't I can't afford any, anything. So that's why I'm asking for a help to any charity organization, NGO to help me to fix my food. I have three girls in my country. Um, they check on me every day, they call me, video call, dad, when are you coming, dad? What's going on? I just I just said to, to them that i'm coming very soon just wait for me i'm trying because the country i came from is a less privileged country we are really really suffering in that country already. so that, that's my story for now thank you